ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜਿੱਥੇ ਮਾਰਨਿੰਗ ਦਾ ਟਾਈਮ ਹੈਗਾ ਹੈ, ਘਰ ਦਾ ਆਲਮੋਸਟ ਸਾਰਾ ਕੰਮ ਜਿੰਨਾ ਵੀ ਹੈ ਕੰਪਲੀਟ ਹੋ ਗਿਆ ਹੈ। ਬਸ ਰੋਟੀਆਂ ਲਾਉਣ ਵਾਲੀਆਂ ਰਹਿੰਦੀਆਂ ਨੇ। ਦਾਦੀ ਜੀ ਚੱਲੇ ਨੇ ਗੁਰਦੁਆਰੇ ਤੇ ਨਹਾ ਧੋ ਕੇ ਬੈਠੇ ਨੇ। ਤੇ ਇੱਥੇ ਨਾ ਕੱਪੜਿਆਂ ਵਾਲਾ ਭਾਈ ਸੀਗਾ, ਆਪਣੇ ਆਉਂਦਾ ਹੁੰਦਾ, ਆਪਾਂ ਚਾਦਰਾਂ ਵਗੈਰਾ ਲੈਂਦੇ ਹੁੰਦੇ ਹਾਂ ਇੱਥੋਂ ਬੈੱਡ ਦੀਆਂ। ਤੇ ਇਹਨੇ ਪੁੱਛਿਆ ਸੀਗਾ ਕਿ ਤੁਹਾਡੇ ਕੋਲ ਮਤਲਬ ਖੇਸ ਹੈਗੇ ਆ ਪੁਰਾਣੇ? ਕਿਉਂਕਿ ਨਾ ਕੀ ਹੁੰਦਾ ਕਿ ਖੇਸ ਜਿਹੜੇ ਹੁੰਦੇ ਉਹ ਠੰਡੇ ਰਹਿੰਦੇ ਨੇ ਗਰਮੀਆਂ ਦੇ ਵਿੱਚ ਅਤੇ ਠੰਡਾਂ ਦੇ ਵਿੱਚ ਉਹ ਗਰਮ ਰਹਿੰਦੇ ਨੇ। ਅਤੇ ਆਪਣੇ ਦਾਦੀ ਕੋਲ ਪਏ ਸੀਗੇ। ਦਾਦੀ ਕਹਿੰਦੀ ਮੈਨੂੰ ਤਾਂ ਕੀ ਲੋੜ ਹੈ ਇੰਨੇ ਖੇਸਾਂ ਦੀ, ਇਸੇ ਕਰਕੇ ਮੈਂ ਦੇ ਦਿੰਦੀ ਹਾਂ। ਅਤੇ ਦਾਦੀ ਜੀ ਨੇ ਹਾਂ ਭਰਤੀ ਸੀ। ਉਹ ਕਹਿੰਦਾ ਚੱਲ ਮੈਂ ਤੁਹਾਨੂੰ ਖੇਸਾਂ ਦੀ ਜਗ੍ਹਾ ਨਾ ਚਾਦਰਾਂ ਦੇ ਜੂੰਗਾ ਬੈੱਡ ਦੀਆਂ। ਅਤੇ ਉਹਨੇ ਕੋਈ ਮਤਲਬ ਹਿਸਾਬ ਲਾਇਆ ਹੋਣਾ ਦਾਦੀ ਜੀ ਦੇ ਨਾਲ। ਅਤੇ ਇੱਥੇ ਦਾਦੀ ਜੀ ਨੇ ਇੱਕ ਤਾਂ ਆਹ ਚਾਦਰ ਦਿੱਤੀ ਸੀਗੀ, ਆਹ ਸਿਰਹਾਣੇ ਆ, ਅਤੇ ਹੁਣ ਇਹ ਚਾਦਰ ਖਿਲਾਰ ਕੇ ਵੀ ਦਿਖਾਊਗਾ ਤਾਂ ਕਿ ਕੋਈ ਮਤਲਬ ਇਹ 'ਚ ਨਾ ਟੁੱਕ ਟੱਕ ਨਾ ਲੱਗਾ ਹੋਵੇ। ਕਈ ਵਾਰੀ ਚਾਦਰ ਖਰਾਬ ਨਿਕਲ ਆਉਂਦੀ ਹੁੰਦੀ ਹੈ। ਅਤੇ ਬਾਕੀ ਆਪਾਂ ਜਿੰਨੀਆਂ ਵੀ ਚਾਦਰਾਂ, ਕੰਬਲ, ਛਾੜ ਹੁੰਦੇ, ਸਾਰੇ ਇਸੇ ਭਾਈ ਕੋਲੋਂ ਹੀ ਲੈਂਦੇ ਹਾਂ। ਅਤੇ ਇੱਥੇ ਆਹ ਚਾਦਰ ਲਿੱਤੀ ਸੀ ਦਾਦੀ ਜੀ ਨੇ ਇੱਕ, ਅਤੇ ਇੱਕ ਛਾੜ ਲਿੱਤਾ ਸੀਗਾ ਨੀਲੇ ਰੰਗ ਦਾ ਜਿਹੜਾ ਥੱਲੇ ਪਿਆ ਹੋਇਆ। ਇਹ ਦੋ ਛਾੜ ਸੀਗੇ ਰਜਾਈਆਂ 'ਤੇ ਚੜ੍ਹਾਉਣ ਵਾਲੇ ਠੰਡਾਂ ਵਾਸਤੇ। ਅਤੇ ਖੇਸ ਪਏ ਸੀਗੇ, ਉਹ ਖੇਸ ਫਿਰ ਦਾਦੀ ਜੀ ਨੂੰ ਦੇ ਦਿੱਤੇ, ਉਹਨਾਂ ਨੂੰ ਚਾਹੀਦੇ ਨਹੀਂ ਸੀਗੇ, ਇਸੇ ਕਰਕੇ ਫਿਰ ਦੇ ਦਿੱਤੇ। ਅਤੇ ਮਸ਼ੀਨ ਗਈ ਹੋਈ ਹੈ ਤੂੜੀ ਬਣਾਉਣ ਵਾਸਤੇ। ਘਰ ਦੀ ਕਲੀਨਿੰਗ ਕੰਪਲੀਟ ਹੋ ਗਈ ਹੈ। ਅਤੇ 2-3 ਦਿਨ ਤੋਂ ਭਾਈ ਨੂੰ ਲਾਰੇ ਲਾ ਰੱਖੇ ਸੀਗੇ ਵੀ ਹਾਂ ਹੈਗੇ ਆ ਛਾੜ ਦੇ ਦਾਂਗੇ, ਅਤੇ ਫਿਰ ਉਹ ਅੱਜ ਆਣੇ ਆ। ਅਤੇ ਫਿਰ ਅੱਜ ਫ੍ਰੀ ਵੀ ਸੀਗੇ ਆਪਾਂ, ਬਸ ਰੋਟੀਆਂ ਲਾਉਣ ਵਾਲੀਆਂ ਰਹਿੰਦੀਆਂ ਸੀ, ਆਪਣੀਆਂ ਆਪਣੀਆਂ ਹੀ ਸੀਗੀਆਂ ਰੋਟੀਆਂ। ਅਤੇ ਮੇਰੀ ਅਤੇ ਮੰਮੀ ਜੀ ਨੇ, ਮੈਂ ਅਤੇ ਮੰਮੀ ਜੀ ਨੇ ਰੋਟੀ ਖਾਣੀ ਸੀ, ਦਾਦੀ ਜੀ ਤੇ ਗੁਰਦੁਆਰੇ ਜਾਣਗੇ, ਪਾਠ ਰਖਾਇਆ ਸੀਗਾ ਪਿੰਡ 'ਚ। ਇੱਕ ਤਾਂ ਕਹਿ ਕੇ ਆਪ ਲੈ ਕੇ ਗਿਆ ਖੇਸ, ਅਤੇ ਬਾਕੀ ਇਹਦੇ ਨਾਲ ਮੱਥਾ ਖਪਾਈ ਵੀ ਬਹੁਤ ਕਰਨੀ ਪਈ ਸੀਗੀ। ਮਤਲਬ ਦੋ ਖੇਸਾਂ ਦੇ ਪਤਾ ਨਹੀਂ ਇੱਕ ਚਾਦਰ ਦੇ ਕੇ ਜਾਂਦਾ ਸੀ ਜਾਂ ਚਾਰ ਖੇਸਾਂ ਦੀ ਇੱਕ ਚਾਦਰ ਦੇ ਕੇ ਗਿਆ ਸੀ ਸ਼ਾਇਦ। ਹਾਂ, ਚਾਰ ਖੇਸਾਂ ਦੀ ਇੱਕ ਚਾਦਰ ਦੇ ਕੇ ਗਿਆ ਸੀਗਾ। ਅਤੇ ਦਾਦੀ ਜੀ ਨੇ ਮਤਲਬ ਪਤਾ ਨਹੀਂ ਅੱਠ ਖੇਸ ਦਿੱਤੇ ਸੀਗੇ ਸ਼ਾਇਦ, ਹਾਂ ਅੱਠ ਖੇਸ ਦਿੱਤੇ ਸੀ ਦਾਦੀ ਜੀ ਨੇ ਅਤੇ ਇੱਕ ਚਾਦਰ ਦੇ ਗਿਆ ਸੀਗਾ। ਅਤੇ ਇੱਕੋ ਜਿਹੜਾ ਤੁਹਾਨੂੰ ਨੀਲੇ ਜਿਹੇ ਰੰਗ ਦਾ ਛਾੜ ਦੀਂਹਦਾ ਪਰਲੇ ਬੰਨੇ ਪਿਆ ਹੋਇਆ, ਉਹ ਦੋ ਛਾੜ ਨੇ ਰਜਾਈਆਂ ਦੇ, ਉਹ ਦੇ ਗਿਆ ਸੀਗਾ। ਨਹੀਂ, ਦੋ ਆਹ ਵਾਲਾ ਦੇ ਕੇ ਗਿਆ ਸੀਗਾ, ਉਹ ਬਲੂ ਕਲਰ ਵਾਲਾ ਨਹੀਂ ਸੀਗਾ, ਆਹ ਵਾਲਾ ਸੀਗਾ ਜਿਹੜਾ ਤੁਸੀਂ ਹੁਣ ਦੇਖ ਸਕਦੇ ਹੋ। ਅਤੇ ਹੁਣ ਇੱਥੇ ਹੱਥ ਜੋੜ ਰਿਹਾ ਹੈ ਕਿ ਨਹੀਂ, ਐਵੇਂ ਦਾਦੀ ਜੀ ਕਹਿ ਰਹੇ ਸੀਗੇ ਵੀ ਅੱਠ ਹੈ ਨਾ, ਅੱਠ ਖੇਸਾਂ ਦੇ ਕੁਛ ਇੱਕ ਚਾਦਰ 'ਤੇ ਹੋਰ ਮਿਲਣੀ ਚਾਹੀਦੀ ਹੈ। ਫਿਰ ਇਸੇ ਕਰਕੇ ਇੱਥੇ ਥੋੜ੍ਹੀ ਜਿਹੀ ਚੱਲਣ ਡਈ ਸੀਗੀ ਬਾਰਗੇਨਿੰਗ, ਤੇ ਨਹੀਂ ਕਵਾਂਗੇ, ਬਟ ਜੋ ਵੀ ਹੈ ਨਾ ਪਿੰਡਾਂ ਦੇ ਵਿੱਚ ਹੁੰਦਾ ਹੈ, ਮਤਲਬ ਜਿਵੇਂ ਆਪਾਂ ਰੇਟ ਨੂੰ ਘੱਟ ਵੱਧ ਕਰਦੇ ਹਾਂ, ਉਵੇਂ ਇਹਨੂੰ ਕਿਹਾ ਸੀਗਾ ਕਹਿਣ ਨੂੰ।
ਤੇ ਬਾਕੀ ਜਿੰਨੀਆਂ ਵੀ ਆਪਣੀਆਂ ਚਾਦਰਾਂ ਹੁੰਦੀਆਂ ਏ ਜਾਂ ਫਿਰ ਏਸੀ ਦਾ ਛਾੜ ਲਿੱਤਾ ਸੀ ਆਪਾਂ ਜਾਂ ਫਰਿੱਜ ਦਾ ਛਾੜ ਲੈਂਦੇ ਹਾਂ, ਚਾਦਰਾਂ ਹੋ ਗਈਆਂ, ਬੈੱਡ ਦੀਆਂ ਚਾਦਰਾਂ ਹੋ ਗਈਆਂ, ਖੇਸ ਹੋ ਗਿਆ, ਬਸ ਆਪਾਂ ਇਹਨਾਂ ਕੋਲੋਂ ਹੀ ਮੰਗਵਾਉਂਦੇ ਹਾਂ ਕਿਉਂਕਿ ਆਹ ਕਾਫੀ ਵਧੀਆ ਲੈ ਕੇ ਆਉਂਦੇ ਨੇ ਕੁਆਲਿਟੀ ਦੇ ਅਤੇ ਮਤਲਬ ਕਾਫੀ ਚਿਰ ਤੱਕ ਹੰਢ ਵੀ ਜਾਂਦੇ ਨੇ। ਅਤੇ ਆਹ ਖੇਸ ਸੀਗੇ ਦਾਦੀ ਜੀ ਦੇ ਜਿਹੜੇ ਦੇਣੇ ਸੀ, ਮਤਲਬ ਪਏ ਹੋਏ ਸੀਗੇ ਦਾਦੀ ਕੋਲ ਬਹੁਤ ਸਾਰੇ ਸੀਗੇ ਅਤੇ ਇਸੇ ਕਰਕੇ ਦਾਦੀ ਨੇ ਦੇਣੇ ਸੀਗੇ। ਅਤੇ ਹੁਣ ਇੱਥੇ ਦਾਦੀ ਕਹਿ ਰਹੇ ਸੀਗੇ ਵੀ ਚਾਰ ਛਾੜਾਂ ਦੀ, ਚਾਰ ਮਤਲਬ ਖੇਸਾਂ ਦੀ ਅਤੇ ਦੋ ਚਾਦਰਾਂ ਲਊਂਗੀ, ਬਟ ਉਹ ਇੱਕ ਹੀ ਦੇ ਕੇ ਗਿਆ। ਖੇਸ ਨਾਲੇ ਕਾਫੀ ਵਧੀਆ ਸੀਗੇ, ਘਰ ਦੇ ਉਣੇ ਹੋਏ ਖੇਸ ਸੀਗੇ। ਮਤਲਬ ਜਿਸ ਟਾਈਮ 'ਚ ਆਹ ਖੇਸ ਬਣਾਏ ਸੀ ਨਾ, ਉਸ ਟਾਈਮ 'ਚ ਇਹੋ ਜਿਹੇ ਡਿਜ਼ਾਇਨ ਪਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ ਸੀ ਕਿਉਂਕਿ ਹੱਥਾਂ ਨਾਲ ਉਣੇ ਜਾਂਦੇ ਸੀਗੇ। ਅਤੇ ਬਾਅਦ 'ਚ ਉਹਨਾਂ ਦੀਆਂ ਜਿਹੜੀਆਂ ਡੋਰੀਆਂ ਹੈਗੀਆਂ ਉਹ ਵੀ ਦਾਦੀ ਨੇ ਘਰੇ ਹੀ ਉਣੀਆਂ ਸੀਗੀਆਂ। ਡੋਰੀਆਂ ਉਣਨੀਆਂ ਬਹੁਤ ਔਖੀਆਂ ਹੁੰਦੀਆਂ ਏ। ਉਹ ਵੀ ਦਾਦੀ ਜੀ ਦੱਸਣ ਦੇ ਸੀਗੇ ਵੀ ਤੈਨੂੰ ਤਾਂ ਡੋਰੀਆਂ ਉਣੀਆਂ ਹੋਈਆਂ ਮਿਲ ਰਹੇ ਨੇ, ਵਰਨਾ ਘਰੇ ਜਾ ਕੇ ਉਣਨੀਆਂ ਪੈਂਦੀਆਂ। ਡੋਰੀਆਂ ਨਾ ਉਣੀਏ ਤਾਂ ਉੱਧੜ ਜਾਂਦਾ ਸਾਰਾ ਖੇਸ। ਅਤੇ ਸਾਰੇ ਖੇਸਾਂ ਦੀਆਂ ਡੋਰੀਆਂ ਵੀ ਉਣੀਆਂ ਹੋਈਆਂ, ਬਟ ਆਹ ਕੋਈ ਜ਼ਿਆਦਾ ਕੰਮ ਨਹੀਂ ਆਏ ਹੈਗੇ ਕਿਉਂਕਿ ਹੈ ਨਾ ਅੱਜ ਦੇ ਜ਼ਮਾਨੇ 'ਚ ਕੌਣ ਖੇਸ ਵਿਛਾਉਂਦਾ ਏ। ਅਤੇ ਆਹ ਭਾਈ ਨੇ ਕਿਹਾ ਸੀਗਾ ਵੀ ਜੇ ਤੁਹਾਡੇ ਕੋਲ ਖੇਸ ਹੋਏ ਤਾਂ ਦਿਓ। ਦਾਦੀ ਜੀ ਨੇ ਤਾਂ ਵੈਸੇ ਵੀ ਦਾਨ ਹੀ ਕਰਨੇ ਸੀ, ਇਸੇ ਕਰਕੇ ਇਹਨੂੰ ਦੇ ਦਿੱਤੇ। ਅਤੇ ਭਾਈ ਕਹਿੰਦਾ ਫ੍ਰੀ 'ਚ ਤਾਂ ਲੈ ਕੇ ਨਹੀਂ ਜਾਂਦਾ, ਚਾਦਰਾਂ ਲੈ ਲਓ। ਫਿਰ ਦਾਦੀ ਕਹਿੰਦੀ ਜੀ ਚਾਦਰਾਂ ਹੀ ਦੇਣੀਆਂ ਅਤੇ ਫਿਰ ਚਾਰਾਂ ਦੀਆਂ ਮੈਂ ਨਹੀਂ ਲੈਂਦੀ, ਦੋ ਤਾਂ ਦੇ ਕੇ ਜਾ ਚਾਰਾਂ ਦੀਆਂ, ਕਿਉਂਕਿ ਫਿਰ ਖੇਸ ਵੀ ਅੱਠ ਸੀਗੇ ਹੈ ਨਾ, ਬਾਰਗੇਨਿੰਗ ਕਰਨੀ ਪਈ ਇਹਦੇ ਨਾਲ। ਪਰ ਫਿਰ ਵੀ ਤਿੰਨ ਹੀ ਚਾਦਰਾਂ ਦੇ ਕੇ ਗਿਆ ਅੱਠ ਖੇਸਾਂ ਦੀਆਂ। ਇੱਕ ਤਾਂ ਉਹ ਛਾੜ ਹੋ ਗਿਆ ਰਜਾਈ ਦੇ। ਅਤੇ ਜਿੱਥੇ ਸ਼ਾਮ ਦਾ ਟਾਈਮ ਹੈਗਾ ਹੈ, ਆਪਾਂ ਆ ਚੁੱਕੇ ਹੈਗੇ ਹਾਂ ਅਹਾਤੇ 'ਚ। ਅਤੇ ਹੁਣ ਇੱਥੇ ਆਪਾਂ ਧਾਰ ਕੱਢ ਲੈਂਦੇ ਹਾਂ। ਮੌਸਮ ਤੁਸੀਂ ਵੇਖ ਸਕਦੇ ਹੋ ਕਿਹੋ ਜਿਹਾ ਹੈ, ਇੰਝ ਲੱਗ ਰਿਹਾ ਜਿਵੇਂ ਹਨੇਰੀ ਆਊਗੀ। ਅਤੇ ਜੀ ਆਪਾਂ ਧਾਰ ਕੱਢ ਕੇ ਆ ਚੁੱਕੇ ਹੈਗੇ ਹਾਂ ਘਰੇ। ਅਤੇ ਇੱਥੇ ਦਾਦੀ ਜੀ ਗੁਰਦੁਆਰੇ ਜਾਣ ਤੋਂ ਪਹਿਲਾਂ ਕੀ ਕਰਨਗੇ, ਸਬਜ਼ੀ ਕੱਟ ਕੇ ਰੱਖ ਜਾਣਗੇ, ਫਿਰ ਆਣ ਕੇ ਧਰ ਦੇਣਗੇ।
ਤੇ ਦਾਦੀ ਜੀ ਇੱਥੇ ਸਬਜ਼ੀ ਕੱਟਣ ਡਏ ਨੇ ਤੇ ਮੰਮੀ ਜੀ ਨੇ ਕੱਪੜੇ ਧੋ ਲਿੱਤੇ ਸੀਗੇ ਤੇ ਕੱਪੜੇ ਧੋਣ ਤੋਂ ਬਾਅਦ ਨਹਾ ਵੀ ਲਿੱਤਾ ਏ। ਕਿਉਂਕਿ ਕੀ ਹੁੰਦਾ ਨਾ, ਜਦੋਂ ਕੱਪੜੇ ਧੋਂਦੇ ਆ ਫਿਰ ਗਿੱਲੇ ਹੋ ਜਾਂਦੇ ਨੇ ਕੱਪੜੇ ਜਿਹੜੇ ਪਾਏ ਹੁੰਦੇ ਨੇ। ਤੇ ਇੱਥੇ ਅਲੈਕਸਾ ਅੱਜ ਖੋਲ੍ਹ ਰੱਖੀ ਸੀ ਆਪਾਂ, ਹੁਣ ਦੁਪਹਿਰੇ ਵੀ ਖੋਲ੍ਹ ਦਿੰਦੇ ਹਾਂ ਅਲੈਕਸਾ ਆਪਾਂ, ਤੇ ਐਵੇਂ ਤੁਰੀ ਫਿਰਦੀ ਰਹਿੰਦੀ ਹੈ। ਤੇ ਜਦੋਂ ਮਤਲਬ ਧੁੱਪ ਲੱਗਦੀ ਉਦੋਂ ਬੂਟਿਆਂ 'ਚ ਜਾ ਕੇ ਬਹਿ ਜਾਂਦੀ ਹੈ ਠੰਡੀ ਥਾਂ 'ਤੇ, ਕਿਉਂਕਿ ਹੈ ਨਾ ਇੱਕੇ ਥਾਂ 'ਤੇ ਬੰਨ੍ਹ ਬੰਨ੍ਹ ਕੇ ਫਿਰ ਇਹਦੇ ਜਿਹੜੇ ਗਲ ਦੇ ਵਾਲ ਹੈਗੇ ਉਹ ਖਰਾਬ ਹੋ ਜਾਣਗੇ ਪਟੇ ਦੇ ਨਾਲ। ਇਸੇ ਕਰਕੇ ਹੁਣ ਰਾਤ ਨੂੰ ਖੋਲ੍ਹ ਦਈਦੀ ਹੈ ਤੇ ਇੱਕ ਦੁਪਹਿਰ ਨੂੰ ਖੋਲ੍ਹ ਦਈਦੀ ਹੈ, ਦੋ ਟਾਈਮ ਅਲੈਕਸਾ ਨੂੰ ਖੋਲ੍ਹ ਦਈਦਾ ਹੈ। ਬਾਕੀ ਅੱਜ ਆਪਾਂ ਸ਼ਾਮ ਨੂੰ ਸ਼ੁਰੂ ਕੀਤੇ ਕੱਪੜੇ ਧੋਣੇ, ਦੁਪਹਿਰੇ ਆਪਾਂ ਰੈਸਟ ਕੀਤਾ, ਬਟ ਜ਼ਿਆਦਾ ਦੇਰ ਤੱਕ ਨਹੀਂ, ਸਿਰਫ ਘੰਟਾ ਡੇਢ ਘੰਟਾ ਰੈਸਟ ਕੀਤਾ ਆਪਾਂ। ਤੇ ਉਸ ਤੋਂ ਬਾਅਦ ਫਿਰ ਆਪਾਂ ਉੱਠ ਪਏ, ਕਿਉਂਕਿ ਪਤਾ ਸੀ ਕੱਪੜੇ ਧੋਣੇ ਹੈ। ਤੇ ਇੱਥੇ ਆਪਾਂ ਫਰਿੱਜ ਦਾ ਛਾੜ ਸੀ ਜਿਹੜਾ ਉਹ ਵੀ ਲਾਹ ਕੇ ਧੋ ਦਿੱਤਾ ਏ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਤੇ ਜੇ ਕੋਈ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈਗੀ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਵੀਡੀਓ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਹੈਲੋ ਜੀ, ਤੇ ਆਹ ਸ਼ਾਮ ਦਾ ਟਾਈਮ ਹੈਗਾ। ਦਾਦੀ ਜੀ ਗੁਰਦੁਆਰਿਓਂ ਆ ਗਏ ਸੀਗੇ ਤੇ ਜਦੋਂ ਗੁਰਦੁਆਰੇ ਗਏ ਸੀ ਉਸ ਤੋਂ ਬਾਅਦ ਮੌਸਮ ਅਚਾਨਕ ਬਹੁਤ ਖਰਾਬ ਹੋ ਗਿਆ ਸੀਗਾ। ਆਪਾਂ ਤੁਹਾਨੂੰ ਦੱਸਿਆ ਸੀ ਜਦੋਂ ਆਪਾਂ ਧਾਰ ਕੱਢਣ ਗਏ ਸੀ ਉਦੋਂ ਵੀ ਬਹੁਤ ਜ਼ਿਆਦਾ ਬੱਦਲ ਸੀਗਾ। ਤੇ ਇੱਥੇ ਕੀ ਹੋਇਆ ਵੀ ਹਨੇਰੀ ਬਹੁਤ ਜ਼ਿਆਦਾ ਆਈ, ਨਾਲ ਕਣੀਆਂ ਵੀ ਪਈਆਂ, ਲੇਕਿਨ ਕੀ ਹੋਇਆ ਵੀ ਸੁੱਕ ਗਈ ਥਾਂ, ਹੁਣ ਇੰਨੀਆਂ ਜ਼ਿਆਦੀਆਂ ਨਹੀਂ ਸੀਗੀਆਂ। ਤੇ ਹੁਣ ਇੱਥੇ ਦਾਦੀ ਜੀ ਆਟਾ ਗੁੰਨ ਲੈਣਗੇ ਤੇ ਸਬਜ਼ੀ ਬਣਾ ਲਿੱਤੀ ਹੈਗੀ ਆ, ਕੱਟ ਕੇ ਰੱਖ ਗਏ ਸੀਗੇ। ਤੇ ਤੁਸੀਂ ਆਹ ਵੇਖ ਸਕਦੇ ਹੋ ਬਾਹਰ ਕੋਈ ਜਿੰਨੀ ਵੀ ਤੂੜੀ ਸੀਗੀ ਹੈ ਨਾ, ਤੂੜੀ ਦੇ ਸੀਜ਼ਨ 'ਚ ਉਹ ਆਪਣੇ ਘਰੇ ਹੀ ਆ ਗਈ। ਤੇ ਕਿਚਨ ਵੀ ਮਤਲਬ ਸਾਰਾ ਐਂ ਸਵੇਰ ਦੀ ਕਲੀਨਿੰਗ ਕੀਤੀ ਹੋਈ ਲੱਗ ਹੀ ਨਹੀਂ ਰਹੀ ਵੀ ਸਵੇਰੇ ਕਲੀਨਿੰਗ ਕੀਤੀ ਸੀਗੀ। ਸਾਰੀ ਜਗ੍ਹਾ 'ਤੇ ਮਿੱਟੀ ਮਿੱਟੀ ਹੋਈ ਪਈ ਹੈ। ਹੁਣ ਸਵੇਰੇ ਉੱਠ ਕੇ ਕਲੀਨ ਕਰਾਂਗੇ ਸਾਰੀ ਜਗ੍ਹਾ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ। ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਤਬ ਤੱਕ ਲਈ ਓਕੇ, ਗੁੱਡ ਬਾਏ, ਟੇਕ ਕੇਅਰ।